ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤਾਂ ਮਿੱਤਰੋ, ਅੱਜ ਛੱਡਾਂਗੇ ਬਾਜੀ ਪਿੰਡ ਭਾਵੇ, ਜ਼ਿਲ੍ਹਾ ਮਾਨਸਾ, ਦਾਣਾ ਮੰਡੀ ਦੇ ਵਿੱਚੋਂ ਕਬੂਤਰ ਉੱਡਣਗੇ ਬਈ, ਤੇ ਆਪਾਂ ਛੱਡਾਂਗੇ ਦੋ ਕਬੂਤਰ ਆਪਣੀ ਗੱਡੀ ਤੇ ਪਏ ਨੇ। ਦੇਖਾਂਗੇ ਅੱਜ ਕੀ ਬਣਦਾ। ਤੇ ਕਬੂਤਰ ਵੀ ਬਹੁਤ ਉੱਡਣਗੇ ਬਈ ਅੱਜ, ਘੱਟੋ ਘੱਟ ਬਈ ਸੌ ਪਲੱਸ ਕਬੂਤਰ ਉੱਡੂ ਅੱਜ। ਮਿੱਤਰੋ, ਕਬੂਤਰਾਂ ਦੇ ਕਰਦੇ ਆਂ ਪੈਰ ਸੁੱਚੇ, ਹੁਣ ਪੈਰ ਸੁੱਚੇ ਕਰਕੇ ਫੇਰ ਦੇਵਾਂਗੇ ਪਾਣੀ। ਤੇ ਪਾਣੀ ਦਿੰਦੇ ਦੀ ਵੀਡੀਓ ਨਹੀਂ ਦਿਖਾ ਸਕਦੇ, ਤੁਹਾਨੂੰ ਪਤਾ ਬਈ ਬੰਦ ਕੀਤੀਆਂ ਹੋਈਆਂ ਨੇ ਆਹ ਚੀਜ਼ਾਂ ਹਨਾ, ਤਾਂ ਕਰਕੇ। ਬਾਕੀ ਆਹ ਸੀ ਆਪਣਾ ਦੂਜਾ ਕਬੂਤਰ, ਤੇ ਇਹਦਾ ਗੇਟ ਜਾਂ ਡਾ ਦਈਏ, ਕਿੱਧਰ ਖੁੱਲ ਗਿਆ। ਲਓ ਜੀ, ਦੋਨੇ ਕਬੂਤਰਾਂ ਨੂੰ ਪਾਣੀ ਦਿੱਤਾ ਗਿਆ ਮਿੱਤਰੋ, ਆਪਣਾ ਕੰਮ ਡਾਨਾ। ਤਾਂ ਮਿੱਤਰੋ ਬਈ ਸਾਰੇ ਕਬੂਤਰਾਂ ਨੂੰ ਪਾਣੀ ਦਿੱਤਾ ਗਿਆ, ਹੁਣ ਚੱਲ ਪਈਆਂ ਮੋਹਰਾਂ, ਮੋਹਰ ਲਵਾ ਲਵਾ ਕੇ ਉੱਲੇ ਵੱਜਣਗੇ। ਸਾਰੇ ਭਰਾਵਾਂ ਨੇ ਪਾਣੀ ਦੇ ਲਿਆ ਬਈ ਆਲਮੋਸਟ। ਦੇਖੋ ਇੱਧਰ ਵੀ ਚੱਲੇ ਨੇ ਬਾਈ ਆਪਦਾ ਕਬੂਤਰ ਲੈ ਕੇ, ਹੁਣ ਛੱਡਣਗੇ ਲਵਾ ਕੇ ਮੋਹਰ। ਤਾਂ ਮਿੱਤਰੋ ਬਾਜੀ ਹੋ ਗਈ ਸ਼ੁਰੂ। ਉਹ ਮਾਰਿਆ ਬਾਈ ਨੇ ਪਹਿਲਾ ਉੱਲਾ ਤੇ ਚਾੜਤਾ ਕਬੂਤਰ। ਤੇ ਟੋਟਲ ਕਬੂਤਰ ਵੀ ਪੁੱਛ ਲਿਆ ਆਪਾਂ ਕਿੰਨੇ ਹੋ ਗਏ ਕਾਪੀ ਵਾਲੇ ਤੋਂ, ਇੱਕ ਸੌ ਪੰਦਰਾਂ ਕਬੂਤਰ ਹੋ ਗਏ ਬਈ ਟੋਟਲ, ਇੱਕ ਸੌ ਪੰਦਰਾਂ ਕਬੂਤਰ ਉੱਡਣਗੇ ਭਾਵੇ ਪਿੰਡ ਦੀ ਬਾਜੀ ਤੇ। ਆ ਚੱਕ, ਇੱਧਰ ਵੀ ਆ ਗਿਆ ਬਾਈ ਲੈ ਕੇ, ਮੱਥਾ ਟੇਕ ਕੇ ਝਾੜੂ ਮੁੰਡਾ। ਚੱਕ ਬਈ ਚਾੜਤਾ। ਇੱਧਰ ਆ ਗਏ ਬਈ ਚੱਕਾਂ ਵਾਲੇ ਮੁੰਡੇ, ਕਹਿੰਦੇ ਇਹ ਵੀ ਛੱਡਣਗੇ ਆਪਦੇ ਦੋ ਤਿੰਨ। ਬਾਕੀ ਬਈ ਸਾਰੇ ਭਰਾ ਹੁਣ ਕਾਪੀ ਵਾਲੇ ਕੋਲੇ ਉੱਥੇ ਲਈ ਜਾਂਦੇ ਨੇ ਲਵਾ ਕੇ ਮੋਹਰ, ਉੱਥੋਂ ਇੱਧਰ ਆਈ ਜਾਂਦੇ ਨੇ, ਇੱਥੇ ਆ ਕੇ ਓਲੇ ਦੇਈ ਜਾਂਦੇ ਨੇ। ਆ ਆ ਗਿਆ ਬਾਈ ਲਾਲ ਲੋਹਰ ਵਾਲਾ, ਚੱਕ ਬਈ ਚਾੜਤਾ, ਦੋ ਚਾੜਤੇ। ਇੱਧਰ ਵੀ ਚੱਕ, ਆ ਮਾਰਿਆ ਉੱਲਾ ਗਿਆ। ਇੱਧਰ ਆ ਗਏ ਹੋਰ ਕਬੂਤਰ, ਇੱਕ ਸੌ ਪੰਦਰਾਂ ਕਬੂਤਰ ਨੇ ਮਿੱਤਰੋ, ਆਪੇ ਹਿਸਾਬ ਲਾ ਲਓ ਕਿੰਨੇ ਉੱਲੇ ਲੱਗਣਗੇ। ਚੱਕ ਵੀ ਚਾੜਤਾ ਇਹਨੇ ਵੀ ਬਾਈ ਨੇ, ਆਹ ਹੋਰ ਚਾੜਤਾ ਇੱਕ, ਚੱਕ ਵੀ ਚਾੜਤਾ ਜਹਾਜ਼ ਵਾਂਗੂ ਇਹਨੇ ਵੀ। ਇੱਧਰ ਆ ਗਏ ਦੋ ਬਾਈ ਹੋਰ, ਚੱਕ ਵੀ ਚਾੜਤੇ ਜਹਾਜ਼ ਵਾਂਗੂ ਜਾਂਦੇ ਆ ਸ਼ੂਟਮ ਸ਼ੂਟ। ਦੋ ਬਾਈ ਹੋਰ ਆ ਗਏ, ਦੋ ਤਿੰਨ, ਚੱਕ ਵੀ ਚਾੜਤੇ, ਤਿੰਨ ਇਕੱਠੇ, ਚਾਰ ਪੰਜ। ਆ ਗਏ ਅਗਲੇ ਕਬੂਤਰ, ਚੱਕ ਵੀ ਗਿਆ। ਆ ਗਿਆ ਇੱਕ ਹੋਰ, ਛੱਡਤੇ ਵੀ ਤਿੰਨ ਚਾਰ ਇਕੱਠੇ ਆ ਜਾਂਦੇ ਆ, ਉਹ ਗਏ। ਇੱਧਰ ਆ ਗਏ ਬਾਈ ਹੋਰ ਤਿੰਨ ਚਾਰ ਕਬੂਤਰ ਲੈ ਕੇ, ਇਕੱਠੇ ਛੱਡਣਗੇ ਵੀ, ਟੇਕ ਲਿਆ ਮੱਥਾ। ਇਹ ਚੱਕ ਚਾੜਤਾ ਬਾਈ ਨੇ, ਇਹਨੇ ਵੀ ਚਾੜਤਾ। ਚੱਕ ਵੀ ਦੋ ਹੋਰ ਗਏ। ਆਉਂਦਾ ਨਜ਼ਾਰਾ ਮਿੱਤਰੋ ਉੱਲਿਆਂ ਤੇ। ਇਹ ਆ ਗਏ ਤਿੰਨ ਹੋਰ, ਕਹਿੰਦੇ ਦੋ ਤਿੰਨ, ਤਿੰਨ ਨੇ ਇਕੱਠੇ। ਲਓ ਬਈ ਛੱਡ ਦੋ ਲੈ ਕੇ ਰੱਬ ਦਾ ਨਾਂ, ਜਾਣ ਜਹਾਜ਼ ਵਾਂਗੂ ਸ਼ੂਕ ਦੇ।
ਇਹ ਚੱਕ ਵੀ ਚਾੜ ਤੇ ਤਿੰਨ ਚਾਰ ਇਕੱਠੇ। ਆਸਮਾਨ ਭਰੀ ਜਾਂਦਾ ਬਈ ਕਬੂਤਰਾਂ ਦੇ ਨਾਲ ਜਿਵੇਂ ਜਿਵੇਂ ਉੱਲੇ ਲੱਗੀ ਜਾਂਦੇ ਨੇ। ਬਾਕੀ ਇੱਧਰ ਇਕੱਠ ਦੇਖੋ ਬਈ ਕਿੰਨਾ ਮੰਡੀ 'ਚ, ਮੰਡੀ ਭਰੀ ਪਈ ਆ ਕਬੂਤਰਬਾਜ਼ਾਂ ਦੇ ਨਾਲ। ਇੱਕ ਕਬੂਤਰ ਦੇ ਨਾਲ ਦੋ ਜਾਣੇ ਆਉਂਦੇ ਹੁੰਦੇ ਨੇ। ਇੱਕ ਸੌ ਪੰਦਰਾਂ ਕਬੂਤਰ ਨੇ, ਹੁਣ ਆਪੇ ਹਿਸਾਬ ਲਾ ਲਓ ਕਿੰਨੀ ਜਨਤਾ ਹੋਊ। ਆ ਆ ਗਏ ਬਈ ਅਗਲੇ ਕਬੂਤਰ। ਲਓ ਜੀ, ਉੱਥੋਂ ਛੱਡਤਾ ਬਾਈ ਨੇ ਇੱਕ। ਪਤਾ ਹੀ ਨਹੀਂ ਕਿੱਧਰੋਂ ਕਿੱਧਰੋਂ ਓਲਾ ਲੱਗੀ ਜਾਂਦਾ ਹੈਗਾ, ਐਡੀ ਮੰਡੀ ਆ। ਲਓ ਜੀ, ਚਾੜਤਾ, ਆ ਚਾੜਤਾ ਇੱਕ ਇੱਧਰੋਂ। ਓਲੇ ਤੇ ਓਲਾ ਲੱਗੀ ਜਾਂਦਾ ਮਿੱਤਰੋ। ਇੱਧਰ ਵੀ ਬਾਈ ਨੇ ਟੇਕ ਲਿਆ ਮੱਥਾ, ਕਹਿੰਦੇ ਧਿਆ ਕੇ ਰੱਬ ਨੂੰ ਛੱਡਤਾ ਅੰਬਰਾਂ 'ਚ, ਜਾਂਦਾ ਸ਼ੂਕ ਦਾ। ਆ ਮਰੇ ਭਗਾ ਕੇ ਦੋ ਹੋਰ ਆਸਮਾਨ 'ਚ ਚਾੜਤੇ, ਇੱਕ ਹੋਰ ਚੜ ਗਿਆ, ਚੜ ਗਿਆ, ਚੜ ਗਿਆ। ਆ ਮੁੰਡਾ ਪੂਰੀ એનર્ਜੀ 'ਚ ਆਉਂਦਾ। ਇਹ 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 ਚੱਕ। ਇੱਧਰ ਆ ਗਿਆ ਬਾਈ ਪਰਨੇ ਵਾਲਾ ਲੈ ਕੇ ਲਵਾ ਕੇ ਮੋਹਰ, ਤੇ ਇਹਦੇ ਪਿੱਛੇ ਆ ਗਏ ਦੋ ਬਾਈ ਹੋਰ, ਇਹ ਚੜਨਗੇ ਇਕੱਠੇ। ਲਓ ਜੀ, ਕਰ ਲਈ ਤਿਆਰੀ, ਤਿੰਨ ਚਾਰ ਇਕੱਠੇ ਉੱਡਣਗੇ। ਚੱਕ ਚੱਕ ਚੱਕ, ਚਾੜ ਤੇ ਆ ਜਾਂਦੇ ਆ ਸ਼ੂਕ ਦੇ। ਇਹ ਗਿਆ, ਚੜ ਗਿਆ, ਚੜ ਗਿਆ, ਚੜ ਗਿਆ। ਆ ਬਾਈ ਆਉਂਦਾ ਪਰਨੇ ਵਾਲਾ, ਫੂਕਾਂ ਜੀਆਂ ਮਾਰਦਾ, ਇਹ ਛੱਡਣਗੇ ਹੁਣ। ਇਹ ਇਹ ਚੱਕ ਵੀ ਚਾੜ ਤੇ ਦੋ। ਚੜ ਜਾਓ, ਚੜ ਜਾਓ, ਚੜ ਜਾਓ ਝੋਟਿਓ, ਚੜ ਜਾਓ। ਇੱਧਰ ਆ ਗਏ ਵੀ ਦੋ ਤਿੰਨ ਹੋਰ, ਓਲੇ ਨਹੀਂ ਮੁੱਕਣ ਚਾਈ ਜਾਂਦੇ ਅੱਜ ਤਾਂ। ਚੱਕ ਵੀ ਮਿੱਤਰੋ, ਚਾੜ ਤੇ ਬਾਈ ਹੋਰਾਂ ਨੇ ਵੀ, ਜਾਂਦੇ ਆ ਜਹਾਜ਼ ਵਾਂਗੂ ਝੋਟੇ ਸ਼ੂਕ ਦੇ। ਲਓ ਜੀ, ਚਾੜ ਤੇ ਵੀ। ਇੱਧਰ ਮੁੰਡਿਆਂ ਨੇ ਲਾ ਲੀਆਂ ਚੱਪਲਾਂ ਬਈ, ਚੱਪਲਾਂ ਲਾ ਕੇ ਮਾਰਨਗੇ ਓਲਾ। ਚੱਕ ਵੀ ਛੱਡ ਤੇ, ਆ ਛੱਡ ਤੇ ਵੀ ਆਖਰੀ ਦੋ। ਤਾਂ ਮਿੱਤਰੋ ਬਈ ਸਾਰੇ ਕਬੂਤਰਾਂ ਨੂੰ ਓਲੇ ਲੱਗੇ, ਇੱਕ ਸੌ ਪੰਦਰਾਂ ਕਬੂਤਰ ਉੱਡੇ ਨੇ ਬਈ। ਤੁਸੀਂ ਓਲੇ ਦੇਖ ਹੀ ਲਏ ਹਨਾ, ਬਹੁਤ ਟਾਈਮ ਲੱਗ ਗਿਆ ਓਲਿਆਂ ਤੇ ਵੀ। ਤੇ ਬਾਕੀ ਬਈ ਹੁਣ ਸਾਰੇ ਭਰਾ ਹਨਾ ਚਾਹ ਚੂ ਪੀਣਗੇ, ਉਦੋਂ ਬਾਅਦ ਰੋਟੀ ਦਾ ਟਾਈਮ ਹੋ ਜਾਊਗਾ ਤੇ ਨਾਲ ਦੀ ਨਾਲ ਤੁਹਾਨੂੰ ਬਾਜੀ ਦਿਖਾਈ ਚੱਲਾਂਗੇ ਆਪਾਂ। ਦੇਖੋ ਬਈ ਮੰਡੀ 'ਚ ਇਕੱਠ ਕਿੰਨਾ ਗਾ, ਸਾਰੇ ਪਾਸੇ ਕੈਮਰਾ ਘੁਮਾਤਾ ਆਪਾਂ। ਹਾਂ ਵੀ ਦੇਖੇ, ਆ ਖੜੀ ਆ ਆਪਣੇ ਵਾਲੀ ਪਲਟਨ। ਵਧੀਆ ਜੀ, ਹੋਰ ਠੀਕ ਹੋ? ਆ ਪਈ ਆ ਚਾਹ, ਤੇ ਚਾਹ ਪੀ ਕੇ ਕਬੂਤਰ ਦਿਖਾਉਨੇ ਤੁਹਾਨੂੰ। Are you ready guys? ਦੇਖੋ ਫਿਰ ਜਿਵੇਂ ਜਿਵੇਂ ਜ਼ੂਮ ਹੁੰਦਾ, ਸਾਰੇ ਭਾਵੇ ਪਿੰਡ ਤੇ ਫਿਰਦੇ ਨੇ, ਐਡੀ ਵੱਡੀ ਡਾਰ ਆ।
ਚੱਕੋ ਫਿਰ, ਪੂਰਾ ਜ਼ੂਮ ਹੀ ਕਰਤਾ। ਦੇਖੋ ਬਈ, ਝੋਟੇ ਬੁੱਕਦੇ ਫਿਰਦੇ ਆ ਆਸਮਾਨ 'ਚ। ਇਹਨਾਂ 'ਚੋਂ ਅੱਜ ਇੱਕ ਕਬੂਤਰਬਾਜੀ ਲੈ ਕੇ ਜਾਊ, ਜਾਂ ਦੋ ਜਾਂ ਤਿੰਨ ਜਾਂ ਫਿਰ ਚਾਰ ਬਈ, ਸਭ ਨੂੰ ਹਰਾ ਕੇ। ਲਓ ਜੀ, ਆਪਾਂ ਆ ਗਏ ਗੁਰੂ ਘਰ। ਜਿਹੜੇ ਬਾਈਆਂ ਨੇ ਬਾਜੀ ਕਰਾਈ ਆ, ਕਹਿੰਦੇ ਬਈ ਸਾਡੇ ਨਾਲ ਸੇਵਾ ਕਰਾ ਦਿਓ, ਖੀਰੇ ਚਰਾ ਦਿਓ। ਅਸੀਂ ਆਖਿਆ ਬਈ ਜ਼ਰੂਰ, ਕਿਉਂ ਨਹੀਂ। ਤਾਂ ਬਈ ਇੱਥੇ ਬੈਠੇ ਖੀਰੇ ਚੀਰੀ ਜਾਂਦੇ ਆ। ਫਿਲਹਾਲ ਗੁਰਦੁਆਰੇ ਤੇ ਤਾਂ ਹਜੇ ਕੋਈ ਕਬੂਤਰ ਆਇਆ ਨਹੀਂ ਹੈਗਾ, ਉੱਡੀ ਜਾਂਦੇ ਆ ਸਾਰੇ। ਬਾਕੀ ਖੀਰੇ ਚੀਰ ਕੇ ਫੇਰ ਦਿਖਾਉਂਦੇ ਆ। ਦੇਖੋ ਵੀ, ਸਾਰੀ ਟਰੇ ਭਰਤੀ ਤੇ ਇੱਧਰ ਕਬੂਤਰ ਵੀ ਆ ਗਿਆ। ਇਹ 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 ਆ ਬੈਠਾ ਚੋਬਰ, ਕਹਿੰਦਾ ਮੈਂ ਵੀ ਖਾਊਂ ਲੰਗਰ। ਟਾਈਮ ਹੋ ਗਿਆ ਬਈ ਸਾਢੇ ਬਾਰਾਂ ਦਾ ਤੇ ਕਬੂਤਰ ਬਈ ਬਹੁਤ ਕਬੂਤਰ ਭੱਜ ਗਏ ਬਈ। ਕਬੂਤਰ ਮੈਦਾਨ ਬਈ ਜਮਾ ਸੁੰਨਾ ਹੋਇਆ ਪਿਆ ਹੈਗਾ, ਪਤਾ ਹੀ ਨਹੀਂ ਲੱਗਦਾ ਕਬੂਤਰ ਗਏ ਕਿੱਧਰ, ਪਤਾ ਨਹੀਂ ਤਾਹਾਂ ਗਏ ਹੋਏ ਨੇ, ਪਤਾ ਨਹੀਂ ਕੀ ਗੱਲਬਾਤ ਆ ਹਨਾ। ਜਿਹੜੇ ਕਬੂਤਰ ਸ਼ਾਮਲ ਨੇ ਉਹਨਾਂ ਦੀ ਵੀ ਰਿਕਾਰਡਿੰਗ ਆ ਗਈ ਬਈ।
ਸ਼ਾਮਲ ਕਬੂਤਰ ਗੁਰਜੰਟ ਗੰਡੂਆਂ। ਹੋਰ ਬਈ ਗਰੁੱਪ ਵਾਲਿਓ, ਲੈ ਸੁਣੋ ਧਿਆਨ ਨਾਲ ਹੁਣ ਜਿਹੜੇ ਸਾਡੇ ਕੋਲੇ ਸ਼ਾਮਲ ਕਬੂਤਰ ਹੈ। ਗੁਰਜੰਟ ਗੰਡੂਆਂ, ਜੱਸੀ ਰਾਪੁਰ, ਗੋਪੀ ਰਾਪੁਰ, ਕਾਲੂ ਚਾਂਦਪੁਰਾ, ਦਰਸ਼ਨ ਰੱਲੀ, ਹੇਮ ਕਾਲੀਆ, ਗੁਰਪ੍ਰੀਤ ਖਿਆਲਾ, ਜੀਤ ਚਾਂਦਪੁਰਾ, ਰੋਸ਼ਨ ਕਿਸ਼ਨਗੜ੍ਹ, ਗੁਰਪ੍ਰੀਤ ਰਿਉਂਦ, ਕਾਲਾ ਬਰਨਾਲਾ, ਮੱਖਣ ਪੰਡਤ ਬੱਛੂਆਣਾ ਬਈ। ਆਹ ਬਾਰਾਂ ਕਬੂਤਰ ਸ਼ਾਮਲ ਹੈ ਬਈ। ਸਵਾ ਬਾਰਾਂ ਤੋਂ ਬਾਕੀ ਸਾਰਿਆਂ ਦੇ ਟਾਈਮ ਹੈ ਬਈ। ਸਾਨੂੰ ਕੁਛ ਨਹੀਂ ਦਿਖਿਆ ਸਨ, ਅੱਧਾ ਘੰਟਾ ਹੋ ਗਿਆ, ਪੌਣਾ ਘੰਟਾ ਦੇਖਦਿਆਂ ਨੂੰ।
ਬਾਰਾਂ ਕਬੂਤਰ ਸ਼ਾਮਲ ਹੋਏ ਨੇ, ਬਾਕੀ ਸਾਰਿਆਂ ਦੀ ਟਾਈਮ ਆ ਬਈ। ਇੱਕ ਸੌ ਪੰਦਰਾਂ ਚੋਂ ਸਾਰਿਆਂ ਦੀ ਟਾਈਮ ਲਾਤਾ, ਕੁੱਲ ਬਾਰਾਂ ਕਬੂਤਰ ਬਈ। ਬਾਈ ਜਿਵੇਂ ਕਾਪੀ ਵਾਲੇ ਨੇ ਰਿਕਾਰਡਿੰਗ ਪਾਈ ਹੈ ਨਾ, ਸੌ ਕਬੂਤਰਾਂ ਤੇ ਟਾਈਮ ਲਾਇਆ, ਜਨਤਾ ਭੱਜੀ ਆਉਂਦੀ ਆ ਬਈ ਕਾਪੀ ਵਾਲੇ ਘਰ ਨੂੰ। ਪੈ ਗਈਆਂ ਭਾਜੜਾਂ, ਲੱਗ ਗਿਆ ਮੇਲਾ ਕਾਪੀ ਵਾਲਿਆਂ ਕੋਲੇ, ਭਾਜੜਾਂ ਪੈ ਗਈਆਂ।
ਹੁਣ ਤਾਂ ਚੜਿਆ ਸੀ ਯਾਰ, ਐ ਥੋੜੀ ਹੁੰਦਾ ਟਾਈਮ ਆ। ਆ ਹੁਣ ਤਾਂ ਚੜਿਆ ਕਬੂਤਰ ਯਾਰ, ਐਨੀ ਛੇਤੀ ਟਾਈਮ ਵੀ ਲੱਗਦਾ ਯਾਰ ਤੂੰ।
ਕੰਮ ਖਤਰੇ ਵਾਲੀ ਆ ਸੇਵਕਾ ਬਾਈ, ਨਿਗਾਹ ਮਾਰ ਲਿਓ। ਆ ਬਾਰਾਂ ਕਬੂਤਰੀ ਸ਼ਾਮਲ ਹੋਇਆ, ਠੀਕ ਹੈ, ਟਿੱਚ ਕਢਾਇਆ ਹੋ ਗਿਆ ਬਾਕੀ ਸਭ।
ਆਜੋ ਵੀ ਹੁਣ ਤੁਹਾਨੂੰ ਕਬੂਤਰ ਦਿਖਾਉਣੇ ਆ ਬਈ ਜਿਹੜੇ ਫਿਰਦੇ ਨੇ। ਤੇ ਦੇਖੋ ਬਈ ਉਧਰ ਮੇਲਾ ਲੱਗ ਗਿਆ ਬਈ ਕੋਠੀ ਤੇ, ਸਾਰੇ ਕਬੂਤਰਾਂ ਦੀ ਟਾਈਮ ਲਾਤਾ ਤੇ ਸਾਰੇ ਕਬੂਤਰਬਾਜ਼ ਉੱਥੇ ਹੀ ਆ ਗਏ ਬਈ, ਕਾਪੀ ਵਾਲੀ ਜਗ੍ਹਾ ਤੇ ਆ ਗਏ ਆਪਦੇ ਆਪਦੇ ਕਬੂਤਰ ਦਿਖਾਉਣ ਵਾਸਤੇ। ਤੇ ਕਬੂਤਰ ਬਈ ਕੁਛ ਕੀ ਫਿਰਦੇ ਨੇ ਬਾਜੀ ਚ, ਬਾਹਲੇ ਜ਼ਿਆਦੇ ਨਹੀਂ ਹੈਗੇ ਹਨਾ, ਪੜਾਕੇ ਪੈ ਗਏ ਬਈ ਕਿਉਂਕਿ ਗਰਮੀ ਬਹੁਤ ਜ਼ਿਆਦੇ ਪੈ ਗਈ। ਆ ਲੈ ਫੋਨ ਤੇਰਾ। ਤੇ ਹੁਣ ਕਬੂਤਰ ਦਿਖਾਉਣੇ ਆ ਬਈ ਤੁਹਾਨੂੰ।
ਕਬੂਤਰ ਹੀ ਨਹੀਂ ਦਿਖੀ ਜਾਂਦੇ ਯਾਰ ਕਿਤੇ ਬਈ। ਆ ਆ ਗਏ ਤਿੰਨ ਚਾਰ, ਬਾਕੀ ਆ ਆ ਗਏ ਬਈ, ਆ ਫਿਰਦੇ ਬਈ। ਬਸ ਕੁਛ ਕੁ ਕਬੂਤਰ ਨੇ ਆਹ, ਵੱਧ ਤੋਂ ਵੱਧ ਜ਼ੋਰ ਮਾਰ ਕੇ ਵੀਹ ਪੱਚੀ ਕਬੂਤਰ ਹੋਣਗੇ। ਉਹਨਾਂ ਨੇ ਤਾਂ ਬਾਰਾਂ ਕਬੂਤਰ ਸ਼ਾਮਲ ਕਰੇ ਸੀ, ਪਰ ਵੀਹ ਪੱਚੀ ਕਬੂਤਰਾਂ ਦੇ ਵਿੱਚ ਵਿੱਚ ਹੈਗੇ ਨੇ ਬਈ, ਬਾਕੀਆਂ ਦੇ ਟਾਈਮ ਆ। ਉਧਰ ਤਾਂ ਬਈ ਐਂ ਲਾ ਲਓ ਜਿੰਨੇ ਬਾਜੀ ਤੇ ਆਏ ਹੋਏ ਨੇ ਬੰਦੇ ਸਾਰੇ ਉੱਥੇ ਹੀ ਆ ਗਏ ਕਾਪੀ ਵਾਲੀ ਜਗ੍ਹਾ ਤੇ। ਦੇਖੋ ਸੌ ਕਬੂਤਰ ਉੱਡਿਆ, ਦੋ ਸੌ ਬੰਦਾ ਕੋਠੀ ਤੇ ਚੜ ਗਿਆ। ਦੇਖੋ ਰੌਣਕ ਮੇਲਾ ਭਾਵੇ ਪਿੰਡ ਦੀ ਬਾਜੀ ਮਿੱਤਰੋ। ਰੌਲਾ ਪੈ ਰਿਹਾ ਬਈ ਪੂਰਾ ਫੁੱਲ। ਕੋਈ ਕਹਿੰਦਾ ਮੇਰਾ ਆਹ ਫਿਰਦਾ, ਕੋਈ ਕਹਿੰਦਾ ਆਹ ਫਿਰਦਾ ਗਾ। ਹੁਣ ਕਾਪੀ ਵਾਲੇ ਇੱਕ ਟਾਈਮ ਤੇ ਕਿਹੜਾ ਕਿਹੜਾ ਦੇਖਣ, ਪਰ ਕਰਾਈ ਜਾਂਦੇ ਨੇ ਸ਼ਾਮਲ, ਜਿਵੇਂ ਜਿਵੇਂ ਹੋਈ ਜਾਂਦੇ ਨੇ ਉਵੇਂ ਉਵੇਂ ਸ਼ਾਮਲ ਕਰੀ ਜਾਂਦੇ ਨੇ, ਕਿਉਂਕਿ ਕੁਛ ਕੁ ਕਬੂਤਰ ਹੁਣ ਉਤਰੇ ਨੇ ਥੱਲੇ। ਬਾਕੀ ਜਿਵੇਂ ਅਪਡੇਟ ਆਉਂਦੀ ਆ ਤੁਹਾਨੂੰ ਅਪਡੇਟ ਪਾਵਾਂਗੇ। ਚੱਲੀ ਜਾਂਦਾ ਹਲੇ ਉਧਰ ਮਸਲਾ। ਕਾਪੀ ਵਾਲੀ ਜਗ੍ਹਾ ਤੇ ਆ ਗਏ ਬਈ, ਰੌਲਾ ਪਈ ਜਾਂਦਾ ਇੱਥੇ ਤਾਂ ਪੂਰਾ। ਗਰਪਾਲ ਗਰਪਾਲ ਹੋਈ ਪਈ ਆ। ਆ ਕਬੂਤਰ ਆਈ ਜਾਂਦੇ ਨੇ ਬਈ ਥੱਲੇ ਉੱਤੋਂ। ਆ ਦੇਖੋ ਆ ਆ ਗਏ। ਤਾਂ ਮਿੱਤਰੋ ਕਬੂਤਰ ਆ ਗਏ ਥੱਲੇ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸਾਰੇ ਆ ਗਏ ਹਨਾ। ਬਹੁਤ ਕਬੂਤਰ ਟੱਪੇ ਨੇ ਬਈ, ਕਾਫੀ ਕਬੂਤਰ ਟੱਪ ਗਏ। ਬਾਕੀ ਹਨਾ ਆ ਆਏ ਨੇ ਕੁਛ ਕੁ, ਮੰਨ ਲਾ ਕਿ ਸੱਠ ਸੱਤਰ ਕਬੂਤਰ ਆਏ ਨੇ, ਤੀਹ ਪੈਂਤੀ ਕਬੂਤਰ ਟੱਪ ਗਏ, ਬਾਕੀ ਆ ਫਿਰਦੇ ਆ ਬਈ। ਇਹ ਉਹ ਚੱਕ, ਉਹ ਬਹਿ ਗਿਆ ਕਬੂਤਰ ਨੇ ਮੇਰੇ ਤੇ, ਉਹ ਬੈਠਾ ਬਈ। ਆ ਦੇਖੋ ਆ ਬੈਠਾ, ਬਹਿ ਗਿਆ ਝੋਟਾ। ਬਾਕੀ ਬਈ ਹੋਰ ਬਹੁਤ ਕਬੂਤਰ ਆ ਗਏ ਬੈਠਣ। ਆ ਵੀ ਬਹਿੰਦਾ ਫਿਰਦਾ ਦੇਖੋ, ਆ ਲਾਲ ਜੇ ਪੱਲਿਆਂ ਵਾਲਾ। ਇਹ ਬੈਠੂ ਬੈਠੂ ਇਹ ਬਸ ਬਹਿਣ ਵਾਲਾ ਬਈ ਇਹ। ਇਹ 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 ਬਚਤ ਰਹਿ ਗਈ, ਹੁਣ ਨਹੀਂ ਮੁੜਦਾ ਇਹ, ਹੁਣ ਨਹੀਂ ਮੁੜਦਾ ਚੋਬਰ। ਇਹ ਇਹ ਉਹ ਵੜ ਗਿਆ, ਉਹ ਵੜ ਗਿਆ ਵਿੱਚ, ਬਹਿ ਗਿਆ ਕਬੂਤਰ, ਬਹਿ ਗਿਆ ਬਈ।
ਬਾਕੀ ਬਈ ਇੱਧਰ ਬਾਜੀ ਵਾਲੇ ਸਾਰੇ ਭਰਾ ਹਨਾ ਦੇਖੀ ਜਾਂਦੇ ਨੇ ਬਾਜੀ ਪੂਰੀ ਘੈਂਟ। ਤੇ ਆ ਆ ਗਿਆ ਬੈਠਣ, ਇਹ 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 ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਪਰ ਬੈਠੂ ਜ਼ਰੂਰ ਇਹ। ਇਹ ਉਹ ਵੜ ਗਿਆ ਤੇ ਉਹ ਬਹਿ ਗਿਆ ਜਾ ਕੇ। ਆਹ ਦੇਖੋ ਵੀ ਜ਼ੂਮ 'ਚ ਆ ਬੈਠਾ, ਬੈਠਾ ਤਾਂ ਬਹੁਤ ਦੂਰ ਆ ਬਈ, ਜ਼ੂਮ ਫੁੱਲ ਕੀਤਾ ਹੋਇਆਗਾ। ਹੁਣ ਦੇਖਿਓ, ਆ ਆ ਗਿਆ ਇੱਕ ਹੋਰ ਮਿੱਤਰੋ, ਚੱਕ ਬਈ। ਇੱਕ ਪਹਿਲਾਂ ਬੈਠਾ ਇੱਥੇ, ਇੱਕ ਆ ਬਹਿ ਗਿਆ ਟੈਂਕੀ ਤੇ। ਇਹ ਜਮੀ ਕੋਲੇ ਬੈਠਾ, ਇਹਦਾ ਪਤਾ ਹੀ ਨਹੀਂ ਲੱਗਿਆ, ਜਮੀ ਕੋਲੇ ਆ। ਗਰਮੀ ਗਈ ਬਾਅਦ ਕਬੂਤਰ ਗੜਿਆਂ ਵਾਂਗੂ ਡਿੱਗੀ ਜਾਂਦੇ ਨੇ ਬਈ। ਇੱਧਰ ਹੋਰ ਆ ਗਏ ਬਈ ਤਿੰਨ ਚਾਰ, ਆ ਗੁਰਦੁਆਰੇ ਕੋਲੇ ਆ ਜਾਂਦੇ ਬਈ। ਜਿਵੇਂ ਕਬੂਤਰ ਨੀਵੇਂ ਆਉਂਦੇ ਨੇ, ਜਦੋਂ ਕਬੂਤਰ ਗੇੜਾ ਦੇ ਕੇ ਨੀਵੇਂ ਆਉਂਦੇ ਨੇ, ਤਿੰਨ ਚਾਰ ਪੱਕਾ ਬਹਿੰਦੇ ਨੇ ਹਰ ਗੇੜੇ 'ਚ। ਆ ਵੀ ਉੱਡ ਗਿਆ ਜਿਹੜਾ ਇੱਥੇ ਬੈਠਾ ਸੀ। ਇੱਧਰ ਲੱਗ ਰਹੀ ਆ ਦੂਰਬੀਨ ਮਿੱਤਰੋ, ਆ ਦੂਰਾਬੀਨ ਨਾਲ ਦੇਖਦੇ ਨੇ ਬਈ
ਉਹਦਾ ਪੈ ਗਿਆ।
ਉੱਡਦੇ ਕਬੂਤਰਾਂ ਨੂੰ, ਆਪਦਿਆਂ ਨੂੰ ਦੇਖਦੇ ਨੇ। ਇਹ ਤਾਂ ਕਾਪੀ ਵਾਲੇ ਨਹੀਂ ਹੈਗੇ, ਕਾਪੀ ਵਾਲੇ ਤਾਂ ਦੂਜੇ ਕੋਠੇ ਤੇ ਖੜੇ ਨੇ ਜਿੱਥੇ ਆਪਾਂ ਖੜੇ ਆ, ਇੱਧਰ ਖੜੇ ਆ ਤਾਂ। ਹਾਂ, ਬਾਕੀ ਜੱਸੀ ਨੇ ਆਪਣਾ ਕਬੂਤਰ ਟਿੱਕ ਕਰਾਤਾ ਇੱਕ। ਆ ਆ ਗਿਆ ਇੱਕ ਹੋਰ ਮਿੱਤਰੋ, ਇਹ ਉਹ ਵੜ ਗਿਆ ਤੇ ਉਹ ਨਿਕਲ ਗਿਆ ਉੱਥੋਂ। ਇਹ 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 ਉਹ ਚੱਕ ਇੱਕ ਤਾਰ ਤੇ ਬਹਿ ਗਿਆ, ਇਹ ਉਹ ਬਹਿ ਗਿਆ ਤਾਰ ਤੇ, ਤੇ ਆਹ ਹਲੇ ਫਿਰਦਾਗਾ। ਇਹ ਵੀ ਬੈਠੂ ਬਸ, ਇਹ ਨਹੀਂ ਕੱਢਦਾ ਬਾਹਲਾ ਟਾਈਮ। ਟੂਸੇ ਟੂਸੇ ਟੂਸੇ, ਆ ਵੀ ਆ ਗਏ ਤਿੰਨ ਚਾਰ ਹੋਰ ਬਹਿਣ ਬਈ। ਦੇਖੋ ਕਬੂਤਰ ਕਿਵੇਂ ਡਿੱਗਦੇ ਫਿਰਦੇ ਆ ਬਈ, ਗਰਮੀ 'ਚ ਬਾਹਲੀ ਜ਼ਿਆਦੇ ਵੱਧ ਗਈ। ਤਾਂ ਮਿੱਤਰੋ ਕਬੂਤਰ ਦੁਬਾਰੇ ਥੱਲੇ ਆਏ ਨੇ, ਤੇ ਜਿਹੜੇ ਥੱਲੇ ਆਏ ਨੇ ਉਹ ਤਾਂ ਠੀਕ ਆ, ਪਰ ਉਹਨਾਂ ਦੇ ਵਿੱਚ ਕਈ ਕਬੂਤਰ ਹੋਰ ਨਹੀਂ ਦਿਖੀ ਜਾਂਦੇ। ਉਹਨਾਂ ਤੇ ਟਾਈਮ ਲਾ ਰੱਖਿਆਗਾ, ਤੇ ਜੇ ਟਾਈਮ 'ਚ ਆ ਗਏ ਤਾਂ ਠੀਕ ਆ, ਨਹੀਂ ਫਿਰ ਕੱਟ ਦੇਣਗੇ ਬਈ। ਤੇ ਜਿਹੜੇ ਆ ਫਿਰਦੇ ਆ, ਆ ਸ਼ਾਮਲ ਰਹਿਣਗੇ।
ਬਾਈ ਜਿੰਨਾ ਦਾ ਟਾਈਮ ਪੂਰਾ ਹੋ ਗਿਆ ਕਬੂਤਰਾਂ ਦਾ, ਦੀਪ ਟਾਲੀਆਂ, ਸਤਨਾਮ ਬੋਹਾ, ਗੱਗੂ ਫੌਜੀ ਬੋਹਾ, ਕਾਕਾ ਫੌਜੀ ਕਣਕਵਾਲ, ਜੱਗਾ ਬੱਛੂਆਣਾ, ਲਾਡੀ ਧਰਪਰਾ, ਜਸਵਿੰਦਰ ਉੱਡਤ, ਡਾਕਟਰ ਬੋਹਾ, ਬਲਕਾਰ ਕੂਲਰੀਆਂ, ਕੀਮਤ ਜਾਖਲ, ਲੱਖਾ ਮੀਰਾਣਾ, ਅੰਬੀ ਗਰੇ, ਅਭੀ ਗਰੇਵਾਲ, ਰਮਨ ਬੋਹਾ, ਸੋਢੀ ਲੱਖੀ ਵਾਲਾ, ਜੱਗਾ ਦਮਕੌਰਾ, ਗੁਰਜੰਟ ਗੱਡੂਆ, ਦੀਪੀ ਗਦੜਿਆਣੀ, ਬਬਲੂ ਰਤੀਆ, ਪ੍ਰੀਤ ਬਾਹਮਣ ਵਾਲਾ ਬਈ।
ਬਾਬਾ ਕੱਟ ਤੇ ਇਹਨਾਂ ਦਾ ਨਾ। ਤਾਂ ਮਿੱਤਰੋ ਬਈ ਘੱਟੋ ਘੱਟ ਵੀਹ ਕਬੂਤਰ ਕੱਟ ਤੇ ਇਕੱਠੇ ਵੀਹ। ਆਇਓ ਵੀ ਕਾਪੀ ਵਾਲਿਆਂ ਕੋਲੇ ਚੱਲਦੇ ਆ, ਆਪਣੇ ਕਬੂਤਰ ਤੇ ਵੀ ਟਾਈਮ ਲੱਗ ਗਿਆ। ਉਹ ਕਹਿੰਦੇ ਦਿਖਾਓ ਬਈ ਫੇਰ ਸ਼ਾਮਲ ਕਰਾਂਗੇ, ਕਿਉਂਕਿ ਬਈ ਬਾਜੀ ਦੇ ਵਿੱਚ ਦਸ ਕੁ ਕਬੂਤਰ ਹੀ ਰਹਿ ਗਏ, ਦਸ ਤੋਂ ਵੀ ਘੱਟ ਹੀ ਰਹਿ ਗਏ, ਬਾਕੀ ਬੈਠੀ ਜਾਂਦੇ ਨੇ ਬਈ ਕਬੂਤਰ, ਕੋਈ ਕਿੱਧਰ ਬਹਿ ਜਾਂਦਾ, ਕੋਈ ਕਿੱਧਰ। ਬਾਹਲੇ ਕਬੂਤਰ ਕੱਟੇ ਵੱਢੇ ਗਏ। ਜੱਸੀ ਜਾਂਦਾ ਉੱਤੇ ਤਾਹਾਂ ਚੜਦਾ ਤੇ ਜਾ ਕੇ ਕਬੂਤਰ ਦਿਖਾਉਂਦਾਗਾ, ਦਿਖੀ ਨਹੀਂ ਜਾਂਦਾ ਯਾਰ ਕਿਤੇ। ਇੱਕ ਆ ਬਹਿੰਦਾ ਫਿਰਦਾ, ਟੂਸਿਆਂ ਵਾਲਾ। ਇਹ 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 ਉਹ ਚੱਕ, ਇਹ ਉਹ ਬਹਿ ਗਿਆ ਤਾਰ ਤੇ, ਇਹ ਵੀ ਕੱਟਿਆ ਗਿਆ। ਬਾਹਲੇ ਕੱਟ ਕਬੂਤਰ ਕੱਟੇ ਗਏ ਬਈ, ਬਾਹਲੇ ਜ਼ਿਆਦੇ। ਬਾਕੀ ਕਈ ਟਾਈਮ 'ਚ ਭੱਜ ਗਏ। ਤੇ ਹੁਣ ਜੱਸੀ ਉੱਤੇ ਦਿਖਾਈ ਜਾਂਦਾ ਕਬੂਤਰ, ਕਬੂਤਰ ਕਿਤੇ ਨਹੀਂ ਦਿਖੀ ਜਾਂਦਾ ਬਈ ਹਨਾ। ਬਾਕੀ ਆ ਫਿਰਦੇ ਆ ਬਈ, ਬਸ ਪੰਜ ਸੱਤ ਕਬੂਤਰ ਹੀ ਰਹਿ ਗਏ ਹੋਣੇ ਮਸਾਂ। ਆ ਬਹਿ ਗਿਆ ਇੱਕ ਚੱਕ। ਲਓ ਜੀ, ਹੋ ਗਿਆ ਕੰਮ ਇਹਦਾ ਵੀ। ਇੱਕ ਆ ਆ ਗਿਆ ਚੋਬਰ ਬਹਿਣ, ਕਹਿੰਦਾ ਮੈਂ ਵੀ ਬੈਠੂੰ। ਇਹ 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 ਹੋ ਗਿਆ ਕੰਮ, ਬਚ ਗਿਆ, ਬਚ ਗਿਆ, ਬਚ ਗਿਆ। ਬੈਠੂ ਆ ਦਰਖਤ ਤੇ ਬੈਠੂ ਲੱਗਦਾ। ਇਹ ਨਿਕਲ ਗਿਆ, ਜਾਂਦਾ ਲਿਟਦਾ। ਇਹ ਉਹ ਵੜ ਗਿਆ, ਉਹ ਵੜ ਗਿਆ ਕੋਠੀ 'ਚ, ਉਹ ਵੜ ਗਿਆ ਨਮੇਰੇ ਦੇ ਪਿੱਛੇ ਬਹਿ ਗਿਆ। ਆਹ ਤਿੰਨ ਕਬੂਤਰ ਜਿੱਤ ਗਏ ਬਾਜੀ ਬਈ। ਆਹ ਤਿੰਨਾਂ 'ਚ ਸਾਂਝੀ ਹੋ ਗਈ, ਦੋ ਕਬੂਤਰਾਂ 'ਚ ਇੱਕ 'ਚ ਸਾਂਝੀ ਹੋਈ ਆ, ਇੱਕ ਦੀ ਇਕੱਲੇ ਦੀ ਹੋਈ ਆ, ਜਾਣੀ ਕਿ ਤਿੰਨ ਕਬੂਤਰ ਜਿੱਤ ਗਏ। ਬਾਕੀ ਬਈ ਆਪਣਾ ਕਬੂਤਰ ਐਂਡ ਵਾਲੇ ਟਾਈਮ 'ਚ ਪਿੰਡ ਛੱਡ ਕੇ ਟੱਪ ਗਿਆ ਹਨਾ। ਚਲੋ ਕੋਈ ਗੱਲ ਨਹੀਂ, ਅਗਲੀ ਬਾਜੀ ਤੇ ਸਹੀ। ਤੇ ਆਹ ਫਿਰਦੇ ਆ ਬਈ ਸ਼ਾਮਲ ਕਬੂਤਰ, ਦੋ ਬੰਦਿਆਂ ਨੇ ਆਪਦੀ ਸਾਂਝੀ ਕਰ ਲਈ ਤੇ ਇੱਕ ਅੱਡ ਜਿੱਤ ਗਿਆ। ਆਹ ਫਿਰਦਾ ਕਬੂਤਰ ਬਈ, ਬਹੁਤ ਵਧੀਆ ਉੱਡਿਆ। ਤੇ ਬਾਜੀ ਹੋ ਗਈ ਖਤਮ। ਪਿੰਡ ਭਾਵੇ ਤੋਂ, ਜ਼ਿਲ੍ਹਾ ਮਾਨਸਾ। ਮਿਲਦੇ ਆ ਨਵੇਂ ਜੇ ਟੌਪਿਕ 'ਚ, ਨਵੀਂ ਜੀ ਵੀਡੀਓ 'ਚ। ਚੈਨਲ ਕਰ ਲਓ ਸਬਸਕ੍ਰਾਈਬ।